ਪੰਜਾਬੀ ਸਿੰਗਰ sabba, ਜਿਸ ਨੂੰ ਕਿ ਆਪਾਂ ਸਭ ਜਾਣਦੇ ਹਾਂ ਕਿ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਸੱਬੇ ਨੇ ਕਾਫੀ ਜ਼ਿਆਦਾ ਤਰੱਕੀ ਕੀਤੀ ਹੈ ਅਤੇ ਪਿੰਡ ਦੇ ਵਿੱਚ ਆਪਣੇ ਕੋਠੀ ਪਾ ਰਿਹਾ ਹੈ ਅਤੇ ਉਸ ਦੀ ਖੁਸ਼ੀ ਦੇ ਵਿੱਚ ਕਾਫੀ ਜ਼ਿਆਦਾ ਕਲਾਕਾਰ ਸੱਬੇ ਦੇ ਘਰ ਪਹੁੰਚੇ ਅਤੇ ਲੋਕ ਬਹੁਤ ਹੀ ਜ਼ਿਆਦਾ ਉਸ ਦੇ ਫੈਨ ਪਹੁੰਚੇ। ਅਤੇ ਆਹ ਹੁਣ ਇਸ ਬੱਚੀ ਨੇ, ਇਸ ਭੈਣ ਨੇ ਇੱਕ ਬਹੁਤ ਹੀ ਜ਼ਿਆਦਾ ਗੀਤ ਦੇ ਰੂਪ ਵਿੱਚ ਸੱਬੇ ਲਈ ਕੁਝ ਗਾਇਆ ਹੈ ਅਤੇ ਸੱਬੇ ਨੇ ਕਮੈਂਟ ਕਰਕੇ ਵੀ ਕਿਹਾ ਹੈ। ਅਤੇ ਆਓ ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ।
ਚਲੋ ਚੰਗੀ ਗੱਲ, sabba ਕੋਠੀ ਵਾਲਾ ਹੋ ਗਿਆ, ਕਲਾਕਾਰ ਬਣ ਵੇ ਤੂੰ ਰੋਟੀ ਵਾਲਾ ਹੋ ਗਿਆ। ਮਿਹਨਤਾਂ ਨਾਲ ਬਣ ਗਿਆ ਤੇਰਾ ਘਰ ਬਾਰ ਵੇ, ਤੈਨੂੰ ਮਿਲਣ ਆਉਂਦੇ ਆ ਨਿੱਤ ਨਵੇਂ ਕਲਾਕਾਰ ਵੇ, ਮਿਲਣ ਆਉਂਦੇ ਆ ਨਿੱਤ ਨਵੇਂ ਕਲਾਕਾਰ ਵੇ, ਮਿਲਣ ਆਉਂਦੇ ਆ ਨਿੱਤ ਨਵੇਂ ਕਲਾਕਾਰ ਵੇ।
ਹਾਂਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਇਸ ਬੱਚੀ ਦੀ ਸਪੋਰਟ ਦੇ ਲਈ ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।